ਨਮਸਕਾਰ, Bill TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਹੜ੍ਹਾਂ ਦੀ ਮਾਰ ਹੇਠ ਆਏ ਪਿੰਡਾਂ ਨੂੰ ਮੁੜ ਤੋਂ ਪੈਰਾਂ ਸਿਰ ਕਰਨ ਦੇ ਲਈ ਸੀਐਮ ਭਗਵੰਤ ਮਾਨ ਨੇ ਵਿਉਂਤਬੰਦੀ ਦੱਸੀ ਹੈ। ਇਸ ਤੋਂ ਇਲਾਵਾ ਚਰਚਾ ਕਰਨੀ ਹੈ ਕਿ ਯੂਕੇ ਦੇ ਵਿੱਚ ਭਾਰਤੀ ਲੜਕੀ ਦੇ ਨਾਲ ਜਬਰ ਜਨਾਹ ਹੋਇਆ ਹੈ ਔਰ ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਦੇਖਿਆ ਜਾ ਰਿਹਾ। ਇਸ ਤੋਂ ਇਲਾਵਾ ਚਰਚਾ ਕਰਨੀ ਹੈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ ਔਰ ਉਹਨਾਂ ਨੂੰ ਠੋਕਵੇਂ ਜਵਾਬ ਦਿੱਤੇ ਗਏ ਨੇ। ਇਸ ਜਵਾਬ ਦੇ ਵਿੱਚ ਉਹਨਾਂ ਨੇ ਕੀ ਕਿਹਾ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਪੁਰਾਣੀ ਕਾਰ ਚਲਾਉਣ ਵਾਲਿਆਂ ਨੂੰ ਇੱਕ ਵੱਡਾ ਝਟਕਾ ਹੈ, ਕੋਈ ਨਵਾਂ ਕਾਨੂੰਨ ਲਾਗੂ ਹੋਣ ਜਾ ਰਿਹਾ ਜਿਸ ਦੇ ਨਾਲ ਨਿਯਮਾਂ ਦੇ ਵਿੱਚ ਬਦਲਾਅ ਹੋਏਗਾ ਔਰ ਉਹਨਾਂ ਲੋਕਾਂ ਦੀ ਜੇਬ ਦੇ ਉੱਤੇ ਅਸਰ ਪੈਣ ਵਾਲਾ। ਸੋ ਇਹਨਾਂ ਤਮਾਮ ਖਬਰਾਂ ਦੇ ਉੱਤੇ ਚਰਚਾ ਕਰਨ ਦੇ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਅੱਜ ਦੀ ਪਹਿਲੀ ਖਬਰ ਹੜ੍ਹਾਂ ਦੀ ਮਾਰ ਦੇ ਨਾਲ ਜੁੜੀ ਹੋਈ ਹੈ ਔਰ ਇਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਆਪਣੀ ਰਣਨੀਤੀ ਜਿਹੜੀ ਹੈ ਲੋਕਾਂ ਦੇ ਨਾਲ ਸਾਂਝੀ ਕੀਤੀ ਗਈ ਹੈ। ਦਰਅਸਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਅੱਜ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਗਿਰਦਾਵਰੀ ਸ਼ੁਰੂ ਹੋ ਗਈ ਹੈ। ਦੂਜੇ ਪਾਸੇ ਕੱਲ ਸੀਐਮ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਉਹਨਾਂ ਨੇ ਅੱਜ ਫਿਰ ਤੋਂ ਇੱਕ ਵਾਰ ਸਾਰੇ ਆਗੂਆਂ ਨੂੰ ਪੰਜਾਬ ਦੇ ਮੁੱਦਿਆਂ ਤੇ ਖੁੱਲ੍ਹੀ ਬਹਿਸ ਦੇ ਲਈ ਚੁਣੌਤੀ ਦੇ ਦਿੱਤੀ ਹੈ, ਜਿਸ ਨੂੰ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਸਵੀਕਾਰ ਕਰ ਲਿਆ ਸੀ। ਬੀਤੇ ਕੱਲ ਵੀ ਅਸੀਂ ਇਹਦਾ ਜ਼ਿਕਰ ਕੀਤਾ ਸੀ। ਮਾਨ ਨੇ ਅੱਜ ਕਿਹਾ ਹੈ ਕਿ ਹੁਣ ਮੈਂ ਰਵਨੀਤ ਬਿੱਟੂ ਨਾਲ ਬਹਿਸ ਕਰਾਂ, ਮਤਲਬ ਉਹਨਾਂ ਨੇ ਕਿਹਾ ਕਿ ਕੀ ਮੈਂ ਹੁਣ ਰਵਨੀਤ ਬਿੱਟੂ ਦੇ ਨਾਲ ਬਹਿਸ ਕਰਾਂ, ਬਿੱਟੂ ਦੀ ਕੋਈ ਨਹੀਂ ਸੁਣਦਾ। ਉਹਨਾਂ ਨੇ ਕਿਹਾ ਕਿ ਜਿਹੜੇ ਆਗੂ ਖਤਮ ਹੋ ਜਾਂਦੇ ਨੇ ਉਹਨਾਂ ਨੂੰ ਬੇਅਸਰ ਵਿਭਾਗ ਦੇ ਦਿੱਤੇ ਜਾਂਦੇ ਨੇ, ਮਤਲਬ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਰਵਨੀਤ ਬਿੱਟੂ ਦੇ ਉੱਤੇ ਨਿਸ਼ਾਨਾ ਸਾਧਿਆ। ਭਾਜਪਾ ਨੂੰ ਵੀ ਉਹਨਾਂ ਨੇ ਕਿਹਾ ਕਿ ਪਤਾ ਹੈ ਕਿ ਜੋ ਆਪਣੀ ਪਾਰਟੀ ਦਾ ਨਹੀਂ ਹੋਇਆ ਉਹ ਉਹਨਾਂ ਦਾ ਕਿਵੇਂ ਹੋ ਸਕਦਾ ਹੈ। ਜੇਕਰ ਹੁਣ ਤੱਕ ਦੀ ਰਣਨੀਤੀ ਦੀ ਗੱਲ ਕਰੀਏ ਜਿਹੜੀ ਸੀਐਮ ਭਗਵੰਤ ਮਾਨ ਦੇ ਵੱਲੋਂ ਅੱਜ ਦੱਸੀ ਗਈ ਹੈ, ਉਹਨਾਂ ਨੇ ਕਿਹਾ ਕਿ ਹੁਣ ਤੱਕ ਦੀਆਂ ਰਿਪੋਰਟਾਂ ਦੇ ਮੁਤਾਬਕ ਸੱਤ ਸੌ ਤੇਰਾਂ ਪਿੰਡਾਂ ਦੇ ਵਿੱਚ ਦੋ ਲੱਖ ਪੰਜਾਹ ਹਜ਼ਾਰ ਦੇ ਕਰੀਬ ਪਸ਼ੂ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ। ਉਹਨਾਂ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ। ਸਾਡੀ ਸਰਕਾਰ ਦੇ ਵੱਲੋਂ ਹਰੇਕ ਪਿੰਡ ਦੇ ਵਿੱਚ ਡਾਕਟਰਾਂ ਦੀ ਟੀਮ ਤਾਇਨਾਤ ਕੀਤੀ ਗਈ ਹੈ, ਜਿੱਥੇ ਪਸ਼ੂਆਂ ਦੀ ਦੇਖ ਰੇਖ, ਉਹਨਾਂ ਦੀਆਂ ਬਿਮਾਰੀਆਂ ਦੀ ਜਾਂਚ ਕੀਤੀ ਜਾਏਗੀ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਹੁਣ ਕਈ ਇਲਾਕਿਆਂ ਦੇ ਵਿੱਚ ਪਾਣੀ ਦਾ ਪੱਧਰ ਹੇਠਾਂ ਆ ਗਿਆ ਹੈ। ਹੁਣ ਲਗਭਗ ਤੇਈ ਸੌ ਪਿੰਡਾਂ ਦੇ ਵਾਰਡਾਂ ਦੇ ਵਿੱਚ ਸਫਾਈ ਮੁਹਿੰਮ ਸ਼ੁਰੂ ਕੀਤੀ ਜਾਏਗੀ। ਸਰਕਾਰ ਹਰ ਪਿੰਡ ਦੇ ਵਿੱਚ ਜੀਸੀਬੀ ਔਰ ਮਜ਼ਦੂਰੀ ਦਾ ਪ੍ਰਬੰਧ ਕਰੇਗੀ। ਸਰਕਾਰ ਹਰ ਪਿੰਡ ਨੂੰ ਸਾਫ਼ ਕਰੇਗੀ, ਸੀਐਮ ਭਗਵੰਤ ਮਾਨ ਦੇ ਵੱਲੋਂ ਅੱਜ ਦੱਸਿਆ ਗਿਆ। ਹੜ੍ਹ ਦੇ ਵਿੱਚ ਕਈ ਜਾਨਵਰ ਵੀ ਆ ਗਏ ਨੇ। ਹੜ੍ਹਾਂ ਦੇ ਪ੍ਰਭਾਵ ਹੇਠ ਤੁਸੀਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਵੀਡੀਓਜ਼ ਵਾਇਰਲ ਹੋਈਆਂ ਜਿਹਦੇ ਵਿੱਚ ਜਾਨਵਰ ਵੀ ਬਹੁਤ ਸਾਰੇ ਪ੍ਰਭਾਵਿਤ ਹੋਏ ਨੇ ਔਰ ਮਰੇ ਹੋਏ ਜਾਨਵਰਾਂ ਦੇ ਨਿਪਟਾਰੇ ਦੇ ਲਈ ਪ੍ਰਬੰਧ ਕੀਤੇ ਗਏ ਨੇ। ਸਾਰੇ ਪਿੰਡਾਂ ਦੇ ਵਿੱਚ ਫੌਗਿੰਗ ਕੀਤੀ ਜਾਏਗੀ। ਸਰਕਾਰ ਨੇ ਇਸ ਮੁਹਿੰਮ ਦੇ ਲਈ ਸੌ ਕਰੋੜ ਰੁਪਏ ਦਾ ਫੰਡ ਰੱਖਿਆ ਹੈ। ਪਹਿਲਾਂ ਸਾਰੇ ਪਿੰਡਾਂ ਨੂੰ ਇੱਕ ਲੱਖ ਰੁਪਏ ਦੀ ਟੋਕਨ ਮਨੀ ਦਿੱਤੀ ਜਾਏਗੀ। ਇਸ ਤੋਂ ਬਾਅਦ ਜਿੰਨੇ ਪੈਸੇ ਦੀ ਲੋੜ ਹੋਏਗੀ, ਸੀਐਮ ਭਗਵੰਤ ਮਾਨ ਨੇ ਕਿਹਾ ਕਿ ਉਹਨਾਂ ਪਿੰਡਾਂ ਨੂੰ ਦਿੱਤੇ ਜਾਣਗੇ। ਇਹ ਸਾਰਾ ਕੰਮ ਚੌਵੀ ਸਤੰਬਰ ਤੱਕ ਪੂਰਾ ਕਰ ਲਿਆ ਜਾਏਗਾ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਜ਼ਿਆਦਾ ਸਮਾਂ ਨਹੀਂ ਹੈ, ਅਗਲੀ ਫਸਲ ਬੀਜਣ ਦਾ ਸਮਾਂ ਹੈ। ਕਈ ਪਿੰਡਾਂ ਅਤੇ ਪੰਚਾਇਤਾਂ ਦੇ ਵਿੱਚ ਧਰਮਸ਼ਾਲਾ ਆਦਿ ਨੂੰ ਹੋਏ ਨੁਕਸਾਨ ਦੀ ਮੁਰੰਮਤ ਜਿਹੜੀ ਹੈ ਉਹ ਪੰਦਰਾਂ ਅਕਤੂਬਰ ਤੱਕ ਕਰ ਦਿੱਤੀ ਜਾਏਗੀ। ਮਾਨ ਨੇ ਕਿਹਾ ਕਿ ਛੱਪੜ ਆਦਿ ਦੀ ਸਫਾਈ ਜਿਹੜੀ ਹੈ ਉਹ ਬਾਈ ਅਕਤੂਬਰ ਤੱਕ ਕਰ ਦਿੱਤੀ ਜਾਏਗੀ। ਸਰਕਾਰ ਕਿਸੇ ਵੀ ਬਿਮਾਰੀ ਦੇ ਫੈਲਾਅ ਨੂੰ ਰੋਕਣ ਦੇ ਲਈ ਸਾਰੇ ਤੇਈ ਸੌ ਪਿੰਡਾਂ ਦੇ ਵਿੱਚ ਕੈਂਪ ਲਗਾਏਗੀ। ਪੰਜ ਸੌ ਛੇ ਪਿੰਡਾਂ ਦੇ ਵਿੱਚ ਪਹਿਲਾਂ ਹੀ ਮੁਹੱਲਾ ਕਲੀਨਿਕ ਚੱਲ ਰਹੇ ਨੇ। ਸਰਕਾਰੀ ਸਕੂਲਾਂ ਦੇ ਵਿੱਚ ਮੈਡੀਕਲ ਸਟਾਫ ਅਤੇ ਡਾਕਟਰ ਹਰ ਸਮੇਂ ਮੌਜੂਦ ਰਹਿਣਗੇ। ਮਾਨ ਨੇ ਅੱਗੇ ਕਿਹਾ ਕਿ ਦੋ ਦਿਨਾਂ ਬਾਅਦ ਸਰਕਾਰ ਕੋਲ ਪੰਜ ਸੌ ਪੰਜਾਹ ਐਂਬੂਲੈਂਸਾਂ ਤਿਆਰ ਹੋਣਗੀਆਂ। ਹੁਣ ਤੱਕ ਸੱਤ ਸੌ ਤੇਰਾਂ ਪਿੰਡਾਂ ਦੇ ਵਿੱਚ ਲਗਭਗ ਢਾਈ ਲੱਖ ਜਾਨਵਰ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ। ਉਹਨਾਂ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ ਇੱਕ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ। ਹਰ ਪਿੰਡ ਦੇ ਵਿੱਚ ਪਸ਼ੂਆਂ ਦੇ ਡਾਕਟਰ ਤਾਇਨਾਤ ਕੀਤੇ ਜਾਣਗੇ। ਜਾਨਵਰਾਂ ਦੇ ਨਾਲ ਸੰਬੰਧਿਤ ਸਫਾਈ ਦੀ ਆਖਰੀ ਮਿਤੀ ਜਿਹੜੀ ਹੈ ਤੀਹ ਸਤੰਬਰ ਹੋਏਗੀ। ਮਤਲਬ ਸੀਐਮ ਭਗਵੰਤ ਮਾਨ ਦੇ ਵੱਲੋਂ ਅੱਜ ਜਦੋਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਡਿਟੇਲ ਦੇ ਵਿੱਚ ਹਰੇਕ ਚੀਜ਼ ਦਾ ਸਮਾਂ ਜਿਹੜਾ ਹੈ ਉਹ ਮਿੱਥ ਦਿੱਤਾ ਗਿਆ ਕਿ ਕਿਹੜੇ ਸਮੇਂ ਤੱਕ ਕਿਹੜਾ ਕੰਮ ਜਿਹੜਾ ਉਹ ਪੂਰਾ ਹੋ ਜਾਏਗਾ। ਇਸ ਮੌਕੇ ਤੇ ਸੀਐਮ ਮਾਨ ਵਿਰੋਧੀਆਂ ਤੇ ਵੀ ਵਰਦੇ ਹੋਏ ਨਜ਼ਰ ਆਏ। ਵਿਰੋਧੀਆਂ ਦੇ ਉੱਪਰ ਵਰਦੇ ਉਹਨਾਂ ਨੇ ਕੀ ਕੁਛ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਸੋ ਸਭ ਤੋਂ ਜਿਹੜੀ ਇਹਦੇ ਵਿੱਚ ਇੰਪੋਰਟੈਂਟ ਗੱਲ ਹੈਗੀ ਹੈ, ਜਿਹੜਾ ਝੋਨਾ ਆਉਣ ਲੱਗ ਗਿਆ, ਬਸ ਸੋਲਾਂ ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਐਫ ਸੀ ਆਈ ਦੀ। ਅਸੀਂ ਪਹਿਲਾਂ ਹੀ ਗੱਲ ਕਰ ਆਏ ਸੀਗੇ ਸੈਂਟਰ ਨਾਲ ਕਿ ਅਸੀਂ ਪੰਦਰਾਂ ਦਿਨ ਪਹਿਲਾਂ ਕਰਤਾ, ਆਮ ਤੌਰ ਤੇ ਇੱਕ ਅਕਤੂਬਰ ਤੋਂ ਸ਼ੁਰੂ ਹੁੰਦਾ ਸੀਗਾ, ਸੋਲਾਂ ਸਤੰਬਰ ਕਰਾ ਲਿਆ ਸੀ, ਪੰਦਰਾਂ ਦਿਨ ਘਟਾ ਲਏ ਸੀਗੇ। ਤੇ ਸਰਕਾਰੀ ਖਰੀਦ ਜਿਹੜੀ ਆ ਉਹ ਸ਼ੁਰੂ ਹੋ ਜੇ, ਹਜੇ ਪ੍ਰਾਈਵੇਟ ਚੱਲ ਰਹੀ ਹੈ, ਉਦੋਂ ਵੀ ਉਸ ਵੇਲੇ ਵੀ ਪ੍ਰਾਈਵੇਟ ਨਾਲ ਨਾਲ ਹੀ ਚੱਲੂਗੀ। ਤੇ ਨਾਲ ਦੀ ਨਾਲ ਝੋਨਾ ਜਿਹੜਾ ਆਵੇ ਤੇ ਆਉਣ ਸਾਰ ਤੁਲ ਜੇ, ਕੋਈ ਮੋਇਸਚਰ ਦੀ ਪ੍ਰੋਬਲਮ ਨਾ ਆਵੇ। ਚੰਗੇ ਦਿਨ ਨੇ ਹੁਣ ਤਾਂ, ਧੁੱਪਾਂ ਲੱਗ ਰਹੀਆਂ ਨੇ, ਪਰਮਾਤਮਾ ਇਸੇ ਤਰ੍ਹਾਂ ਰੱਖੇ। ਤੇ ਤਾਂ ਕਿ ਤੇਈ ਸੌ ਪਿੰਡਾਂ ਦਾ ਨੁਕਸਾਨ ਤਾਂ ਹੋ ਗਿਆ, ਬਾਕੀ ਜਿਹੜੇ ਗਿਆਰਾਂ ਹਜ਼ਾਰ ਪਿੰਡ ਨੇ ਉਹਨਾਂ ਦੇ ਵਿੱਚ ਜੋ ਝੋਨਾ ਬੜਾ ਇਸ ਵਾਰ ਝਾੜ ਵੀ ਅੱਛਾ ਆ ਰਿਹਾ, ਉਹ ਵੇਚਣ ਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਦਿੱਕਤ ਨਾ ਆਵੇ। ਬਾਕੀ ਜਿਹੜਾ ਸਰਕਾਰੀ ਤੰਤਰ ਦਾ ਨੁਕਸਾਨ ਹੋਇਆ, ਜਿਵੇਂ ਬਿਜਲੀ ਬੋਰਡ ਦੇ ਖੰਭੇ ਨੇ, ਤਾਰਾਂ ਨੇ, ਗ੍ਰਿਡ ਨੇ, ਟਰਾਂਸਫਾਰਮਰ ਨੇ, ਕਾਲਜਾਂ ਦੀਆਂ ਬਿਲਡਿੰਗਾਂ ਨੇ, ਸਕੂਲਾਂ ਦੀਆਂ ਬਿਲਡਿੰਗਾਂ ਨੇ, ਉਹਨਾਂ ਦਾ ਆਲਰੇਡੀ ਕੰਮ ਉਹਨਾਂ ਦਾ ਜਿਹੜਾ ਚੱਲ ਰਿਹਾ। ਤੇ ਪਸ਼ੂਆਂ 'ਚ ਜਾਂ ਇਨਸਾਨਾਂ 'ਚ ਬਾਅਦ ਦੇ ਵਿੱਚ ਕੋਈ ਬਿਮਾਰੀ ਨਾ ਫੈਲੇ, ਉਹਦੇ ਵਾਸਤੇ ਵੈਕਸੀਨੇਸ਼ਨ ਪ੍ਰੋਗਰਾਮ ਜਿਹੜਾ ਟੀਕਾਕਰਨ ਕਹਿੰਦੇ ਆ ਜਿਹਨੂੰ, ਪਸ਼ੂਆਂ ਦਾ ਸ਼ੁਰੂ ਹੋ ਚੁੱਕਿਆ ਹੈ। ਮੈਡੀਕਲ ਕੈਂਪ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ।
ਡਾਕਟਰਾਂ ਦੀਆਂ ਟੀਮਾਂ ਜਿਹੜੀਆਂ ਨੇ ਹਸਪਤਾਲਾਂ ਜਾ ਚੁੱਕੇ ਨੇ, ਉਹ ਬੜੇ ਵੱਡੇ ਹਸਪਤਾਲਾਂ ਦਾ ਡਾਕਟਰ ਨੂੰ ਅਸੀਂ ਲੈ ਕੇ ਜਾ ਰਹੇ ਹਾਂ, ਪੀਜੀਆਈ ਚੋਂ ਵੀ, ਫੋਰਟਿਸ ਚੋਂ ਵੀ, ਡੀਐਮਸੀ ਚੋਂ ਵੀ, ਵੱਡੇ ਵੱਡੇ ਜਿਹੜੇ ਮੈਕਸ ਚੋਂ ਵੀ, ਵੱਡੇ ਵੱਡੇ ਜਿਹੜੇ ਹਸਪੀਟਲ ਨੇ, ਜਲੰਧਰ 'ਚ ਕਾਫੀ ਬਹੁਤ ਵੱਡੇ ਵੱਡੇ ਹਸਪੀਟਲ ਨੇ, ਉਹਨਾਂ ਨੂੰ ਉੱਥੇ ਕੈਂਪ ਕਰਵਾ ਰਹੇ ਹਾਂ ਕਿ ਉਹ ਪਿੰਡਾਂ ਜਾ ਕੇ ਦਵਾਈਆਂ ਦੀ ਕੋਈ ਕਮੀ ਨਹੀਂ ਆਉਣ, ਦਵਾਈਆਂ ਪੰਜਾਬ ਸਰਕਾਰ ਖਰੀਦ ਕੇ ਦੇਊਗੀ। ਜਿਹੜੀਆਂ ਦਵਾਈਆਂ ਡਾਕਟਰ ਰਿਕਮੈਂਡ ਕਰਨਗੇ, ਸਾਰੀਆਂ ਦਵਾਈਆਂ ਜਿਹੜੀਆਂ ਨੇ ਟਾਈਮ ਤੇ ਮਿਲਣਗੀਆਂ। ਜੇ ਕਿਸੇ ਨੂੰ ਕੋਈ ਸਿਹਤ ਸੰਬੰਧੀ ਕੋਈ ਸਮੱਸਿਆ ਆ ਰਹੀ ਹੈ ਤਾਂ ਉਹ ਕਿਰਪਾ ਕਰਕੇ ਸੰਪਰਕ ਕਰੇ ਲੋਕਲ ਅਧਿਕਾਰੀਆਂ ਨਾਲ, ਜਾਂ ਕਿਸੇ ਹੋ ਸਕਦਾ ਕੋਈ ਐਸੀ ਖੰਘ ਹੋਵੇ ਜਿਹੜੀ ਸਾਰੇ ਪਿੰਡ ਨੂੰ ਜਾਂ ਅੱਧੇ ਪਿੰਡ ਨੂੰ ਹੋਗੀ, ਇਹ ਸਾਈਨ ਹੁੰਦੇ ਨੇ ਡਿਜ਼ੀਜ਼ ਦੇ, ਤਾਂ ਤਾਂ ਕਿ ਉਹਨੂੰ ਉੱਥੇ ਹੀ ਕਾਬੂ ਕਰ ਲਿਆ ਜਾਵੇ।
ਅਗਲੀ ਖਬਰ ਐਸਜੀਪੀਸੀ ਦੇ ਨਾਲ ਜੁੜੀ ਹੋਈ ਹੈ। ਦਰਅਸਲ ਜਦੋਂ ਵੀ ਸੀਐਮ ਭਗਵੰਤ ਮਾਨ ਦੇ ਵੱਲੋਂ ਅਕਾਲੀ ਦਲ ਦੇ ਉੱਪਰ ਸਵਾਲ ਚੱਕੇ ਜਾਂਦੇ ਨੇ, ਨਿਸ਼ਾਨਾ ਸਾਧਿਆ ਜਾਂਦਾ, ਨਾਲ ਦੀ ਨਾਲ ਹੀ ਉਹਨਾਂ ਦੇ ਵੱਲੋਂ ਸ਼੍ਰੋਮਣੀ ਕਮੇਟੀ ਦੇ ਉੱਪਰ ਵੀ ਕਈ ਤਰੀਕੇ ਦੇ ਸਵਾਲ ਚੱਕ ਦਿੱਤੇ ਜਾਂਦੇ ਨੇ। ਹੁਣ ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਵਿਰੋਧੀਆਂ ਨੂੰ ਇੱਕ ਠੋਕਵਾਂ ਜਵਾਬ ਸਾਹਮਣੇ ਆਇਆ। ਦਰਅਸਲ ਉਹਨਾਂ ਨੇ ਇੱਕ ਸਲਾਹ ਵੀ ਦੇ ਦਿੱਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅੱਜ ਪ੍ਰੈਸ ਕਾਨਫਰੰਸ ਕਰਦਿਆਂ ਵਿਰੋਧੀਆਂ ਨੂੰ ਠੋਕਵਾਂ ਜਵਾਬ ਦਿੰਦਿਆਂ ਕਿਹਾ ਕਿ ਸੜ ਨਾ ਰੀਸ ਕਰ ਕਹਾਵਤ ਤੁਹਾਡੇ ਤੇ ਢੁੱਕਦੀ ਹੈ। ਮਤਲਬ ਉਹਨਾਂ ਦੇ ਵੱਲੋਂ ਇਹ ਵਿਰੋਧੀਆਂ ਨੂੰ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰ ਤਰ੍ਹਾਂ ਦੇ ਰਾਹਤ ਕਾਰਜ ਕਰ ਰਹੀ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ ਵੀ ਆਪਣੇ ਪੱਧਰ ਤੇ ਹੜ੍ਹ ਪੀੜਤਾਂ ਦੀ ਮਦਦ ਕਰਦਿਆਂ ਰਾਹਤ ਸਮੱਗਰੀ ਦੇ ਰਹੀ ਹੈ। ਉਹਨਾਂ ਨੇ ਕਿਹਾ ਕਿ ਵਿਰੋਧੀਆਂ ਦੇ ਵੱਲੋਂ ਲਗਾਤਾਰ ਕਿੰਤੂ ਪਰੰਤੂ ਜਿਹੜਾ ਕੀਤਾ ਜਾ ਰਿਹਾ ਉਹ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਕਿਤੇ ਨਾ ਕਿਤੇ ਅੜਚਣ ਪੈਦਾ ਕਰ ਰਿਹਾ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਹਮੇਸ਼ਾ ਹੀ ਇੱਕ ਇੱਕ ਪੈਸੇ ਦਾ ਹਿਸਾਬ ਰੱਖ ਕੇ ਖਰਚ ਕਰਦੀ ਹੈ ਅਤੇ ਹੁਣ ਤੱਕ ਜੋ ਵੀ ਖਰਚ ਕੀਤੇ ਗਏ ਨੇ ਉਸ ਦਾ ਵੀ ਹਿਸਾਬ ਰੱਖਿਆ ਗਿਆ ਅਤੇ ਅਗਾਂਹ ਵੀਹ ਕਰੋੜ ਰੁਪਏ ਖਰਚਣ ਸਮੇਂ ਵੀ ਇੱਕ ਇੱਕ ਪੈਸੇ ਦਾ ਹਿਸਾਬ ਜਿਹੜਾ ਹੈ ਉਹ ਰੱਖਿਆ ਜਾਏਗਾ। ਧਾਮੀ ਨੇ ਕਿਹਾ ਕਿ ਜੇ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਨੇ ਤਾਂ ਤੁਸੀਂ ਵੀ ਕਰੋ, ਨਾ ਕਿ ਅੜਚਣਾ ਪੈਦਾ ਕਰੋ। ਧਾਮੀ ਨੇ ਅੰਤਰਿਮ ਕਮੇਟੀ ਮੈਂਬਰ ਜਸਵੰਤ ਸਿੰਘ ਪੁੜੈਨ ਨੂੰ ਸੰਬੋਧਨ ਹੁੰਦਿਆਂ ਕਿਹਾ ਕਿ ਤੁਸੀਂ ਤਾਂ ਸਭ ਜਾਣਦੇ ਹੋ ਕਿ ਸ਼੍ਰੋਮਣੀ ਕਮੇਟੀ ਦਾ ਇੱਕ ਇੱਕ ਪੈਸਾ ਖਰਚ ਕਰਨ ਦੇ ਲਈ ਅੰਤਰਿਮ ਕਮੇਟੀ ਦੀ ਪ੍ਰਵਾਨਗੀ ਦੀ ਜ਼ਰੂਰਤ ਹੁੰਦੀ ਹੈ, ਜਿਸ ਦੇ ਆਧਾਰ ਦੇ ਉੱਤੇ ਹੀ ਸਾਰੇ ਕਾਰਜ ਹੁੰਦੇ ਨੇ। ਸ਼੍ਰੋਮਣੀ ਕਮੇਟੀ ਦੇ ਕੀਤੇ ਕਾਰਜਾਂ ਤੇ ਕਿੰਤੂ ਕਰਨਾ ਗੈਰ ਵਾਜਬ ਉਹਨਾਂ ਨੇ ਦੱਸਿਆ ਹੈ।
ਮੈਂ ਕੋਈ ਚੁਣੌਤੀ ਨਹੀਂ ਦੇ ਰਿਹਾ, ਸਤਿਕਾਰ ਤੇ ਐਗਜ਼ੈਕਟਿਵ ਦਾ ਮੈਂਬਰ ਆ, ਪੂਰਾ ਸਤਿਕਾਰ ਦੇਈਦਾ, ਰਾਦਰ ਸਤਿਕਾਰ ਨਹੀਂ ਦੇਈਦਾ, ਜਿੱਥੇ ਹੁੰਦਾ ਉੱਥੇ ਗੱਲ ਮੰਨਣ ਵਾਲੀ ਮੰਨੀ ਦੀ ਵੀ ਆ। ਪਰ ਇਸ ਗੱਲ ਦਾ ਦੁੱਖ ਵੀ ਮਹਿਸੂਸ ਹੁੰਦਾ ਕਿ ਉੱਦਣ ਹੀ ਸਾਰੇ ਮੈਂ ਵੇਰਵੇ ਨਸ਼ਰ ਕਰ ਦਿੱਤੇ ਸੀ ਤੇ ਅੱਜ ਫੇਰ ਲੱਗਾ ਬਿਆਨ ਵੀ ਜੀ ਵੇਰਵੇ ਨਸ਼ਰ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੈਂ ਤਾਂ ਭਰਾਵਾ ਤੈਨੂੰ ਮੀਟਿੰਗ ਵਿੱਚ ਵੀ ਕਿਹਾ ਸੀ ਤੇ ਉਦੋਂ ਬਾਅਦ ਵੀ ਉਹ ਸਾਰੇ ਨਸ਼ਰ ਕਰ ਦਿੱਤੇ ਸੀ। ਤੂੰ ਪ੍ਰਬੰਧ ਦਾ ਤੁਸੀਂ ਹਿੱਸਾ ਆ ਤੇ ਜਿਹੜੇ ਤੁਸੀਂ ਪ੍ਰਬੰਧ ਦੇ ਹਿੱਸਾ ਆ ਤੇ ਫੇਰ ਤੁਹਾਨੂੰ ਜੋ ਅੰਦਰ ਹੋਇਆ ਹੁੰਦਾ ਉਹਦੇ ਲਈ ਤੁਸੀਂ ਵੀ ਇਕੁਅਲੈਂਟੀ ਉਹਦੇ ਨਾਲ ਹਿੱਸੇ ਹੁੰਦੇ ਆ। ਸੋ ਇੱਕ ਦਾ ਪੱਖ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਸੀ। ਦੂਆ ਜਿਹੜਾ ਇੱਕ ਪੱਖ ਹੋਰ ਮੈਂਬਰ ਸਾਹਿਬਾਨਾਂ ਨੇ ਵੀ ਸਵਾਲ ਚੱਕੇ, ਉਹ ਵੀ ਸਾਡੇ ਪ੍ਰਬੰਧ ਦਾ ਹਿੱਸਾ ਹੈ, ਐਗਜ਼ੈਕਟਿਵ 'ਚ ਵੀ ਰਹੇ ਆ, ਤੇ ਉਹਨਾਂ ਨੂੰ ਪਤਾ ਵੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ। ਖਾਸ ਕਰਕੇ ਜਿੱਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੈਸੇ ਖਰਚਦੀ ਆ, ਉਹਦਾ ਇੱਕ ਸਿਸਟਮ ਆ, ਉਹ ਸਿਸਟਮ ਅਨੁਸਾਰ ਸਾਰਾ ਕੰਮ ਚੱਲਦਾ ਆ। ਪਿਛਲੇ ਦਿਨੀ ਅਸੀਂ ਆ ਜਿਹੜੇ ਸਾਡੇ ਖਰਚੇ ਆ ਸਾਰੇ ਅਸੀਂ ਵੇਰਵੇ ਵਿੱਚ ਹਰ ਇੱਕ ਚੀਜ਼ ਦੇ ਪਾਏ ਆ। ਉਹ ਪਿਛਲੇ ਦਿਨੀ ਨਾਨਕਿਆਣਾ ਸਾਹਿਬ ਗੁਰਦੁਆਰੇ ਤੋਂ ਭਾਵੇਂ ਮੈਨੇਜਰ ਨੇ ਕੱਲ ਆਪਣਾ ਪੱਖ ਬਾਖੂਬੀ ਪੇਸ਼ ਵੀ ਕੀਤਾ, ਪ੍ਰੈਸ ਦੇ ਰੂਬਰੂ ਹੋ ਕੇ ਸਾਰੀ ਉਹਨੇ ਗੱਲ ਸਪਸ਼ਟ ਵੀ ਕੀਤੀ ਆ, ਪਰ ਮੈਂ ਵੀ ਸਪਸ਼ਟ ਕਰਨੀ ਚਾਹੁੰਦਾ ਕਿ ਇੱਕ ਪੱਖੇ ਹੀ ਸਿਰਫ ਰੱਖ ਕੇ ਤੇ ਉਹਨੂੰ ਤੋਰ ਦਿੱਤਾ ਉੱਥੇ। ਬਿਲਕੁਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪ ਉਹ ਤੇਲ ਖਰੀਦਿਆ, ਤਿੰਨ ਹਜ਼ਾਰ ਲੀਟਰ ਨਹੀਂ ਦੋ ਹਜ਼ਾਰ ਲੀਟਰ। ਪਹਿਲਾਂ ਤਾਂ ਇੱਥੇ ਮੈਂ ਤੁਹਾਡੀ ਕਲੈਰੀਕਲ ਥੋੜ੍ਹੀ ਜਿਹੀ ਮਿਸਟੇਕ ਉਹਨਾਂ ਦੀ, ਜਿਹੜਾ ਬਹੁਤ ਜ਼ੋਰ ਜ਼ੋਰ ਨਾਲ ਕਹਿ ਰਹੇ ਤਿੰਨ ਹਜ਼ਾਰ ਲੀਟਰ ਦੇ ਦਿੱਤਾ ਫਲਾਣੇ ਦੇ ਕਹੇ, ਉਹ ਦੋ ਹਜ਼ਾਰ ਲੀਟਰ ਦੀ ਪ੍ਰਵਾ ਤਿੰਨ ਪ੍ਰਵਾਨਗੀ ਤਿੰਨ ਹਜ਼ਾਰ ਦੀ ਹੋਈ, ਦੋ ਸੌ ਉਹਨੇ ਖਰਚ ਲਿਆ ਤੇ ਇੱਕ ਹਜ਼ਾਰ ਲੀਟਰ ਹਾਲੇ ਪਿਆ।
ਅਗਲੀ ਖਬਰ ਯੂਕੇ ਦੇ ਨਾਲ ਜੁੜੀ ਹੋਈ ਹੈ, ਜਿੱਥੇ ਭਾਰਤੀ ਲੜਕੀ ਦੇ ਨਾਲ ਜਬਰ ਜਨਾਹ ਹੋਇਆ ਹੈ ਔਰ ਨਸਲੀ ਟਿੱਪਣੀਆਂ ਵੀ ਕੀਤੀਆਂ ਗਈਆਂ ਨੇ। ਦਰਅਸਲ ਬ੍ਰਿਟੇਨ ਦੇ ਓਲਡਬਰੀ ਸ਼ਹਿਰ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਵੀਹ ਸਾਲਾ ਸਿੱਖ ਲੜਕੀ ਦੇ ਨਾਲ ਦੋ ਲੋਕਾਂ ਨੇ ਬਦਸਲੂਕੀ ਕੀਤੀ ਅਤੇ ਉਸ ਨੂੰ ਨਸਲੀ ਟਿੱਪਣੀਆਂ ਕਰਦਿਆਂ ਆਪਣੇ ਦੇਸ਼ ਵਾਪਸ ਜਾਣ ਦੀ ਧਮਕੀ ਦਿੱਤੀ, ਫਿਰ ਉਹ ਮੌਕੇ ਤੋਂ ਭੱਜ ਗਏ। ਇਹ ਘਟਨਾ ਓਲਡਬਰੀ ਦੇ ਟੇਮ ਰੋਡ ਤੇ ਮੰਗਲਵਾਰ ਦੀ ਸਵੇਰ ਲਗਭਗ ਸਾਢੇ ਅੱਠ ਵਜੇ ਵਾਪਰੀ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਪੁਲਿਸ ਘਟਨਾ ਸਥਾਨ ਦੇ ਸੀਸੀਟੀਵੀ ਫੁਟੇਜ ਨੂੰ ਵੀ ਖੰਗਾਲ ਰਹੀ ਹੈ। ਇਸ ਦੇ ਨਾਲ ਹੀ ਮਾਮਲੇ ਦੀ ਫੋਰੈਂਸਿਕ ਜਾਂਚ ਵੀ ਜਾਰੀ ਹੈ। ਪੀੜਤਾ ਨੇ ਪੁਲਿਸ ਨੂੰ ਦੱਸਿਆ ਕਿ ਦੋਵੇਂ ਮੁਲਜ਼ਮ ਅੰਗਰੇਜ਼ ਸਨ। ਉਹਨਾਂ ਵਿੱਚੋਂ ਇੱਕ ਦੇ ਸਿਰ ਦੇ ਉੱਤੇ ਬਾਲ ਨਹੀਂ ਸੀ, ਉਸਨੇ ਸਵੈਟਰ ਪਹਿਨੀ ਹੋਈ ਸੀ ਔਰ ਦੂਸਰੇ ਮੁਲਜ਼ਮ ਨੇ ਸਲੇਟੀ ਰੰਗ ਦੀ ਸ਼ਰਟ ਪਹਿਨੀ ਹੋਈ ਸੀ, ਇਹ ਲੜਕੀ ਦੇ ਵੱਲੋਂ ਦੱਸਿਆ ਗਿਆ। ਇਸ ਘਟਨਾ ਤੋਂ ਬਾਅਦ ਸਥਾਨਕ ਸਿੱਖ ਭਾਈਚਾਰੇ ਦੇ ਲੋਕਾਂ ਦੇ ਵਿੱਚ ਗੁੱਸਾ ਹੈ। ਪੁਲਿਸ ਦੇ ਅਨੁਸਾਰ ਲੋਕਾਂ ਦਾ ਗੁੱਸਾ ਬਿਲਕੁਲ ਜਾਇਜ਼ ਹੈ। ਇਲਾਕੇ ਦੇ ਵਿੱਚ ਸੁਰੱਖਿਆ ਵਧਾਉਣ ਦੇ ਲਈ ਉਹਨਾਂ ਨੇ ਕਿਹਾ ਕਿ ਅਸੀਂ ਪੈਟਰੋਲਿੰਗ ਜਿਹੜੀ ਹੈ ਉਹ ਵਧਾ ਦਿੱਤੀ ਹੈ। ਬ੍ਰਿਟਿਸ਼ ਸੰਸਦ ਮੈਂਬਰ ਪ੍ਰੀਤ ਕੌਰ ਗਿੱਲ ਨੇ ਵੀ ਇਸ ਘਟਨਾ ਦੀ ਸਖਤ ਨਿੰਦਾ ਕੀਤੀ ਹੈ। ਪ੍ਰੀਤ ਕੌਰ ਨੇ ਅਨੁਸਾਰ ਉਹਨਾਂ ਨੇ ਕਿਹਾ ਕਿ ਇਹ ਇੱਕ ਸੰਗੀਨ ਅਪਰਾਧ ਹੈ। ਇਸ ਦੇ ਨਾਲ ਨਸਲੀ ਭੇਦਭਾਵ ਦਾ ਵੀ ਮਾਮਲਾ ਹੈ, ਜਿਸ ਦੇ ਵਿੱਚ ਪੀੜਤਾ ਨੂੰ ਕਿਹਾ ਗਿਆ ਹੈ ਕਿ ਉਹ ਇਸ ਦੇਸ਼ ਦੇ ਨਾਲ ਸੰਬੰਧ ਨਹੀਂ ਰੱਖਦੀ ਹੈ। ਸਿੱਖ ਭਾਈਚਾਰੇ ਸਮੇਤ ਸਾਰੇ ਭਾਈਚਾਰਿਆਂ ਨੂੰ ਸੁਰੱਖਿਅਤ ਮਹਿਸੂਸ ਕਰਨ ਦਾ ਪੂਰਾ ਹੱਕ ਹੈ। ਓਲਡਬਰੀ ਵਰਗੀਆਂ ਘਟਨਾਵਾਂ ਬ੍ਰਿਟੇਨ ਦੇ ਵਿੱਚ ਕਦੇ ਵੀ ਨਹੀਂ ਹੋਣੀਆਂ ਚਾਹੀਦੀਆਂ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਸਿੱਖ ਭਾਈਚਾਰੇ ਦੇ ਖਿਲਾਫ ਬ੍ਰਿਟੇਨ ਦੇ ਵਿੱਚ ਨਫ਼ਰਤ ਦੇਖੀ ਗਈ ਹੈ। ਲਗਭਗ ਇੱਕ ਮਹੀਨਾ ਪਹਿਲਾਂ ਵੋਲਵਰਹੈਂਪਟਨ ਦੇ ਰੇਲਵੇ ਸਟੇਸ਼ਨ ਦੇ ਬਾਹਰ ਤਿੰਨ ਨੌਜਵਾਨਾਂ ਨੇ ਸਿੱਖ ਭਾਈਚਾਰੇ ਦੇ ਦੋ ਲੋਕਾਂ ਦੇ ਵਿਚਕਾਰ ਸੜਕ ਤੇ ਮਾਰਕੁੱਟ ਕੀਤੀ ਸੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਸੀ। ਇਸ ਦੌਰਾਨ ਇੱਕ ਸਿੱਖ ਨੌਜਵਾਨ ਦੀ ਦਸਤਾਰ ਵੀ ਉਤਾਰ ਦਿੱਤੀ ਗਈ ਸੀ, ਜਿਸ ਦੇ ਨਾਲ ਸਥਾਨਕ ਲੋਕਾਂ ਦੇ ਵਿੱਚ ਕਾਫੀ ਨਾਰਾਜ਼ਗੀ ਦੇਖੀ ਗਈ ਸੀ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਦਿਨ ਦਿਹਾੜੇ ਫਾਇਰਿੰਗ ਹੋਈ ਹੈ, ਜਿਸ ਦੇ ਵਿੱਚ ਇੱਕ ਨਿੱਜੀ ਹਸਪਤਾਲ ਦੇ ਡਾਕਟਰ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਦਰਅਸਲ ਅਜਨਾਲਾ ਦੇ ਭੰਗੂ ਹਸਪਤਾਲ ਦੇ ਵਿੱਚ ਅੱਜ ਦਿਨ ਦਿਹਾੜੇ ਦਰਦਨਾਕ ਘਟਨਾ ਵਾਪਰੀ, ਜਦੋਂ ਹਸਪਤਾਲ ਦੇ ਮਾਲਕ ਅਤੇ ਡ- ਅ, ਡਾਕਟਰ ਜਿਹੜੇ ਸੀ ਕੁਲਵਿੰਦਰ ਸਿੰਘ ਭੰਗੂ ਤੇ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕੀਤੀ ਗਈ। ਪੁਲਿਸ ਤੇ ਹਸਪਤਾਲ ਦੇ ਸਰੋਤਾਂ ਦੇ ਅਨੁਸਾਰ ਤਿੰਨ ਨੌਜਵਾਨ ਘਟਨਾ ਸਥਾਨ ਤੇ ਪਹੁੰਚੇ, ਜਿਨ੍ਹਾਂ ਦੇ ਵਿੱਚੋਂ ਦੋ ਹਸਪਤਾਲ ਦੇ ਅੰਦਰ ਦਾਖਲ ਹੋਏ, ਜਦਕਿ ਇੱਕ ਬਾਹਰ ਹੀ ਖੜਾ ਰਿਹਾ। ਦੱਸਿਆ ਜਾ ਰਿਹਾ ਕਿ ਉਹਨਾਂ ਨੇ ਦਵਾਈ ਮੰਗਣ ਦੇ ਬਹਾਨੇ ਡਾਕਟਰ ਦੇ ਨੇੜੇ ਜਾ ਕੇ ਗੋਲੀਆਂ ਚਲਾਈਆਂ। ਰਿਪੋਰਟ ਦੇ ਮੁਤਾਬਕ ਡਾਕਟਰ ਨੂੰ ਦੋ ਗੋਲੀਆਂ ਲੱਗੀਆਂ ਨੇ ਅਤੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਇਹ ਪੂਰੀ ਘਟਨਾ ਹਸਪਤਾਲ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ, ਜਿਸ ਨੂੰ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਹਸਪਤਾਲ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਹਮਲਾਵਰ ਗੋਲੀਆਂ ਚਲਾ ਕੇ ਫਰਾਰ ਹੋ ਗਏ। ਜ਼ਖਮੀ ਡਾਕਟਰ ਨੂੰ ਤੁਰੰਤ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਗੰਭੀਰ ਦੱਸੀ ਗਈ ਹੈ। ਇਸ ਮੌਕੇ ਦੇ ਉੱਤੇ ਪੁਲਿਸ ਅਫਸਰਾਂ ਨੇ ਕੀ ਕਿਹਾ ਔਰ ਹਸਪਤਾਲ ਦੇ ਮੁਲਾਜ਼ਮ ਅਤੇ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਉੱਥੋਂ ਤੇ ਚੱਲਿਆ ਸੀ ਭੋਗ ਵਾਲੇ ਘਰ, ਪਤਾ ਨਹੀਂ ਮਗਰੋਂ ਹੀ ਮੁੰਡੇ ਆਏ ਨੇ ਦੋ ਤਿੰਨ ਜਾਣੇ, ਤੇ ਉਹ ਪਹਿਲਾਂ ਦਵਾਈ ਮੰਗਦੇ ਆ, ਦਵਾਈ ਲੈ ਕੇ ਤੇ ਮੁੜ ਕੇ ਉਹਨਾਂ ਨੇ ਗੋਲੀਆਂ ਮਾਰਤੀਆਂ।
ਅੱਛਾ ਜੀ। ਹੂੰ ਹੂੰ।
ਅਸੀਂ ਤੇ ਘਰ ਹਾਂ।
ਉਹਨਾਂ ਪੈਸੇ ਪੂਸੇ ਮੰਗੇ ਸੀ ਪਹਿਲਾਂ ਤੁਹਾਡੇ ਕੋਲ?
ਨਹੀਂ ਪੁੱਤ।
ਨਹੀਂ, ਕਹਿੰਦੇ ਨੇ ਪੈਸੇ ਮੰਗਦੇ, ਫਿਰੌਤੀ ਹੁੰਦੀ ਸੀ, ਫਿਰੌਤੀ ਦੀ ਕਾਲ ਆਉਂਦੀ ਸੀ, ਫੋਨ ਆਉਂਦਾ ਸੀ ਤੁਹਾਨੂੰ ਵੀ ਪੈਸੇ ਦਿਓ, ਹੈ ਜੀ?
ਆਹੋ, ਉਹ ਤੇ ਪਹਿਲਾਂ ਆਉਂਦੇ ਸੀ ਤੇ ਮੁੜ ਕੇ ਤੇ ਕੋਈ ਗੱਲ ਨਹੀਂ, ਹੁਣ ਤੇ ਠੰਡ ਠੰਡੋਲਾ ਹੋ ਗਿਆ ਹੈ।
ਕਿੰਨੇ ਪੈਸੇ ਮੰਗੇ ਸੀ? ਕਿੰਨੇ ਪੈਸੇ ਮੰਗੇ ਸੀ?
ਪਤਾ ਨਹੀਂ ਪੰਜਾਹ ਖਰੇ ਕਿੰਨਾ ਮੰਗਦੇ।
ਅੱਛਾ ਜੀ। ਗੋਲੀ ਵੀ ਚੱਲੀ ਸੀ ਨਾ ਘਰ ਦੇ ਬਾਹਰ?
ਹਾਂਜੀ, ਚੱਲੀ, ਅੱਗੇ ਵੀ ਚਲਾਈ। ਹਾਂਜੀ ਹਾਂਜੀ।
ਗੋਲੀ ਵੀ ਚੱਲੀ ਸੀ? ਉਦੋਂ ਪੁਲਿਸ ਆਈ ਸੀ?
ਹਾਂਜੀ, ਆਈ।
ਕਾਰਵਾਈ ਕੀਤੀ ਪੁਲਿਸ ਨੇ ਕੋਈ?
ਹਾਂਜੀ, ਕਾਰਵਾਈ ਤਾਂ ਬਥੇਰੀ ਕਰਨ ਡਏ, ਪਰ ਹੁਣ।
ਸਿਕਿਉਰਿਟੀ ਦਿੱਤੀ ਤੁਹਾਨੂੰ? ਗਨ ਗਨਮੈਨ ਦਿੱਤੇ ਸੀ?
ਹਾਂਜੀ, ਦਿੱਤਾ ਹੈ।
ਅੱਜ ਗਨਮੈਨ ਨਹੀਂ ਆਏ?
ਅੱਜ ਨਹੀਂ, ਮੇਰਾ ਖਿਆਲ ਪਤਾ ਨਹੀਂ ਆਇਆ ਨਹੀਂ ਖਰੇ।
ਕਿੰਨੇ ਕਿੰਨੇ ਮੁੰਡੇ ਆਏ ਸੀਗੇ?
ਤਿੰਨ ਨੇ, ਇੱਕ ਬਾਹਰ ਸੀ ਤੇ ਦੋ ਨੇ ਗੋਲੀ ਚਲਾਈ, ਫਿਰ ਦੋ ਆਏ।
ਹੁਣ ਮੰਗ ਕੀ ਕਰਦੇ, ਕੀ ਇਨਸਾਫ ਹੋਣਾ ਚਾਹੀਦਾ?
ਮੰਗ ਤੇ ਭਾਜੀ ਅਸੀਂ ਤੇ ਕੀ ਕਰਨੀ ਹੈ, ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਦੀ ਚੱਲ ਇਹੋ ਹੀ ਆ ਵੀ ਮਹਾਰਾਜ ਸੁੱਖ ਰੱਖੇ, ਹੋਰ ਮੰਗ ਅਸਾਂ ਕਾਹਦੀ ਮੰਗਣੀ ਹੈ ਕੀ ਇੱਥੇ ਪਈ।
ਹੂੰ ਹੂੰ। ਹੂੰ ਹੂੰ। ਸਰਕਾਰ ਤੇ ਕੋਈ ਗਿਲਾ ਹੈਗਾ ਤੁਹਾਨੂੰ? ਸਰਕਾਰ ਨੇ ਤੁਹਾਨੂੰ ਸਿਕਿਉਰਿਟੀ ਨਹੀਂ ਦਿੱਤੀ?
ਸਿਕਿਉਰਿਟੀ ਤਾਂ ਉਹਨਾਂ ਦਿੱਤੀ ਹੈ।
ਅੱਛਾ, ਪਰ ਅੱਜ ਆਈ ਨਹੀਂ?
ਅੱਜ ਆਏ ਨਹੀਂ।
ਕਿੰਨੇ ਗਨਮੈਨ ਦਿੱਤੇ ਸੀ?
ਇੱਕ ਹੀ ਜੇ, ਇੱਕੋ ਹੀ।
ਇੱਕੋ ਹੀ ਦਿੱਤੇ?
ਅੱਜ ਕਰੀਬ ਇੱਕ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਡਾਕਟਰ ਕੁਲਵਿੰਦਰ ਸਿੰਘ ਭੰਗੂ, ਜਿਹਨਾਂ ਦਾ ਭੰਗੂ ਹਸਪਤਾਲ ਆ ਸੁਧਾਰ ਅੱਡੇ 'ਚ, ਤੇ ਦੋ ਅਣਪਛਾਤੇ ਵਿਅਕਤੀ ਜਿਹੜੇ ਆ ਉਹ ਆਏ ਨੇ, ਅਮ, ਦਵਾਈ ਦਾ ਬਹਾਨਾ ਲਾ ਕੇ ਤੇ ਉਹਨਾਂ ਦਵਾਈ ਮੰਗੀ ਤੇ ਉਸ ਤੋਂ ਬਾਅਦ 'ਚ ਡਾਕਟਰ ਸਾਹਿਬ ਨੂੰ ਗੋਲੀਆਂ ਮਾਰ ਕੇ ਤੇ ਫਰਾਰ ਹੋ ਗਏ।
ਕਿੰਨੀਆਂ ਗੋਲੀਆਂ ਵੱਜੀਆਂ?
ਇਹ ਹੁਣ ਡਾਕਟਰ ਸਾਹਿਬ ਦੱਸਣਗੇ।
ਤੇ ਹਾਲਤ ਉਹਨਾਂ ਦੀ ਕਿਸ ਤਰ੍ਹਾਂ ਦੀ ਸੀ?
ਹਾਲਤ ਆਪਰੇਸ਼ਨ ਚੱਲ ਰਿਹਾ, ਠੀਕ ਹੈ ਜੀ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ?
ਇਹ ਹੁਣ ਖੰਗਾਲਾਂਗੇ ਤਫਤੀਸ਼ ਦੌਰਾਨ।
ਜੇਕਰ ਤੁਸੀਂ ਕਾਰ ਚਲਾਉਣ ਦੇ ਸ਼ੌਕੀਨ ਹੋ ਔਰ ਤੁਹਾਡੇ ਕੋਲ ਕੋਈ ਪੁਰਾਣੀ ਕਾਰ ਹੈ, ਤੇ ਹੁਣ ਪੁਰਾਣੀ ਕਾਰ ਚਲਾਉਣ ਵਾਲਿਆਂ ਨੂੰ ਇੱਕ ਵੱਡਾ ਝਟਕਾ ਲੱਗਾ ਹੈ, ਕਿਉਂਕਿ ਨਵੇਂ ਨਿਯਮ ਜਿਹੜੇ ਨੇ ਉਹ ਲਾਗੂ ਹੋਣ ਜਾ ਰਹੇ ਨੇ। Old car fitness test fees ਜਿਹੜੀ ਹੈ ਉਹ ਹੁਣ ਤੁਹਾਡੇ ਤੋਂ ਵਸੂਲੀ ਜਾਏਗੀ। ਦਰਅਸਲ ਸਰਕਾਰ ਪੁਰਾਣੇ ਵਾਹਨਾਂ ਦੇ ਮਾਲਕਾਂ ਦੀਆਂ ਜੇਬਾਂ ਦੇ ਵਿੱਚੋਂ ਹੋਰ ਪੈਸੇ ਕੱਢਣ ਦੀ ਯੋਜਨਾ ਬਣਾ ਰਹੀ ਹੈ। ਜੇਕਰ ਤੁਹਾਡੇ ਕੋਲ ਵੀਹ ਸਾਲ ਤੋਂ ਪੁਰਾਣੀ ਕਾਰ ਹੈ ਤਾਂ ਹੁਣ ਤੁਹਾਨੂੰ ਇਸ ਦਾ ਫਿਟਨੈਸ ਟੈਸਟ ਕਰਵਾਉਣ ਦੇ ਲਈ ਛੱਬੀ ਸੌ ਰੁਪਏ ਖਰਚ ਕਰਨੇ ਪੈ ਸਕਦੇ ਨੇ। ਇਸ ਦੇ ਨਾਲ ਹੀ ਪੰਦਰਾਂ ਸਾਲ ਤੋਂ ਪੁਰਾਣੇ ਟਰੱਕਾਂ ਅਤੇ ਬੱਸਾਂ ਦੇ ਮਾਲਕਾਂ ਨੂੰ ਇਸ ਦੇ ਲਈ ਪੱਚੀ ਹਜ਼ਾਰ ਰੁਪਏ ਤੱਕ ਦੇਣੇ ਪੈ ਸਕਦੇ ਨੇ। ਦਰਅਸਲ ਸੜਕ ਆਵਾਜਾਈ ਮੰਤਰਾਲੇ ਨੇ ਫਿਟਨੈਸ ਟੈਸਟ ਦੀ ਫੀਸ ਦੇ ਵਿੱਚ ਭਾਰੀ ਵਾਧੇ ਦਾ ਪ੍ਰਸਤਾਵ ਰੱਖਿਆ ਹੈ। ਹੁਣ ਤੱਕ ਨਿੱਜੀ ਵਾਹਨਾਂ ਦੇ ਲਈ ਇੰਨਾ ਖਰਚਾ ਨਹੀਂ ਸੀ, ਪਰ ਜਦੋਂ ਨਵੇਂ ਨਿਯਮ ਲਾਗੂ ਹੋਣਗੇ ਤਾਂ ਹਰ ਪੁਰਾਣੇ ਵਾਹਨ ਦਾ ਫਿਟਨੈਸ ਟੈਸਟ ਕਰਵਾਉਣਾ ਲਾਜ਼ਮੀ ਹੋਏਗਾ ਅਤੇ ਇਸ ਦੀ ਕੀਮਤ ਪਹਿਲਾਂ ਦੇ ਨਾਲੋਂ ਕਈ ਗੁਣਾ ਵੱਧ ਹੋ ਹੋ ਜਾਏਗੀ। ਇਸ ਦਾ ਸਿੱਧਾ ਅਸਰ ਵਾਹਨ ਮਾਲਕਾਂ ਦੀ ਜੇਬ ਤੇ ਪਏਗਾ। ਲਾਗਤ ਕਿਉਂ ਵਧੀ ਹੈ, ਇਹਦਾ ਵੀ ਕਾਰਨ ਜਿਹੜਾ ਉਹ ਦੱਸਿਆ ਗਿਆ। ਦਰਅਸਲ ਟਾਈਮਸ ਆਫ ਇੰਡੀਆ ਦੀ ਇੱਕ ਰਿਪੋਰਟ ਦੇ ਅਨੁਸਾਰ ਹੁਣ ਤੱਕ ਨਿੱਜੀ ਵਾਹਨਾਂ ਦੇ ਫਿਟਨੈਸ ਟੈਸਟ ਦਾ ਨਿਯਮ ਇੰਨਾ ਸਖਤ ਨਹੀਂ ਸੀ। ਰਜਿਸਟ੍ਰੇਸ਼ਨ ਦੇ ਪੰਦਰਾਂ ਸਾਲ ਪੂਰੇ ਹੋਣ ਤੋਂ ਬਾਅਦ ਬੰਦਾ ਕੀ ਹੁੰਦਾ ਸੀ ਕਿ ਆਰਟੀਓ ਦਫ਼ਤਰ ਜਾਂਦਾ ਸੀ ਔਰ ਆਰਟੀਓ ਸਿਰਫ ਵਾਹਨ ਨੂੰ ਦੇਖ ਕੇ ਫਿਟਨੈਸ ਸਰਟੀਫਿਕੇਟ ਦੇ ਦਿੰਦਾ ਸੀ। ਪਰ ਹੁਣ ਇਹ ਪ੍ਰਸਤਾਵ ਹੈ ਕਿ ਪੰਦਰਾਂ ਸਾਲ ਪੂਰੇ ਹੋਣ ਤੋਂ ਬਾਅਦ ਹਰੇਕ ਨਿੱਜੀ ਵਾਹਨ ਨੂੰ ਅਸਲ ਤਕਨੀਕੀ ਫਿਟਨੈਸ ਟੈਸਟ ਕਰਵਾਉਣਾ ਪਏਗਾ। ਇਹ ਟੈਸਟ ਜਿਹੜਾ ਆਟੋਮੈਟਿਡ ਮਸ਼ੀਨਾਂ ਉੱਤੇ ਕੀਤਾ ਜਾਏਗਾ ਤਾਂ ਜੋ ਵਾਹਨ ਦੀ ਅਸਲ ਸਥਿਤੀ ਦਾ ਪਤਾ ਲੱਗ ਸਕੇ। ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਦਾ ਉਦੇਸ਼ ਲੋਕਾਂ ਨੂੰ ਜ਼ਿਆਦਾ ਪੁਰਾਣੇ ਵਾਹਨਾਂ ਨੂੰ ਸੜਕ ਉੱਤੇ ਰੱਖਣ ਤੋਂ ਰੋਕਣਾ ਹੈ ਅਤੇ ਪੁਰਾਣੇ ਵਾਹਨ ਜ਼ਿਆਦਾ ਪ੍ਰਦੂਸ਼ਣ ਫੈਲਾਉਂਦੇ ਨੇ ਅਤੇ ਕਈ ਵਾਰ ਸੜਕ ਹਾਦਸਿਆਂ ਦਾ ਕਾਰਨ ਵੀ ਬਣਦੇ ਨੇ। ਮੰਤਰਾਲੇ ਦਾ ਮੰਨਣਾ ਹੈ ਕਿ ਜਦੋਂ ਟੈਸਟ ਫੀਸ ਇੰਨੀ ਵੱਧ ਜਾਏਗੀ ਤਾਂ ਲੋਕ ਪੁਰਾਣੇ ਵਾਹਨਾਂ ਨੂੰ ਛੱਡ ਕੇ ਨਵੇਂ ਵਾਹਨ ਖਰੀਦਣ ਦੇ ਵੱਲ ਵਧਣਗੇ। ਟਰੱਕ ਅਤੇ ਬੱਸ ਮਾਲਕਾਂ ਦੇ ਉੱਤੇ ਸਭ ਤੋਂ ਵੱਧ ਪ੍ਰਭਾਵ ਇਹਦਾ ਪੈਣ ਵਾਲਾ ਹੈ। ਦਰਅਸਲ ਵਪਾਰਕ ਵਾਹਨਾਂ ਉੱਤੇ ਪ੍ਰਭਾਵ ਨਿੱਜੀ ਵਾਹਨਾਂ ਦੇ ਨਾਲੋਂ ਬਹੁਤ ਜ਼ਿਆਦਾ ਹੋਏਗਾ। ਪ੍ਰਸਤਾਵ ਦੇ ਅਨੁਸਾਰ ਦਸ, ਤੇਰਾਂ, ਪੰਦਰਾਂ ਜਾਂ ਵੀਹ ਸਾਲ ਤੋਂ ਪੁਰਾਣੇ ਵਪਾਰਕ ਵਾਹਨਾਂ ਦੇ ਲਈ ਵੱਖ-ਵੱਖ ਫੀਸਾਂ ਜਿਹੜੀਆਂ ਉਹ ਨਿਰਧਾਰਤ ਕੀਤੀਆਂ ਜਾਣਗੀਆਂ। ਹੁਣ ਤੱਕ ਪੰਦਰਾਂ ਅਤੇ ਵੀਹ ਸਾਲ ਤੋਂ ਪੁਰਾਣੇ ਵਾਹਨਾਂ ਦੇ ਲਈ ਫਿਟਨੈਸ ਫੀਸ ਜਿਹੜੀ ਸੀ ਉਹ ਇੱਕੋ ਜਿਹੀ ਸੀ, ਪਰ ਹੁਣ ਵੀਹ ਸਾਲ ਤੋਂ ਪੁਰਾਣੇ ਵਾਹਨ ਜਿਹੜੇ ਹੋਣਗੇ ਉਹਨਾਂ ਦੀ ਫੀਸ ਦੁੱਗਣੀ ਕਰ ਦਿੱਤੀ ਜਾਏਗੀ। ਵਪਾਰਕ ਵਾਹਨ ਮਾਲਕ ਪਹਿਲਾਂ ਹੀ ਪੈਟਰੋਲ ਅਤੇ ਡੀਜ਼ਲ ਦੀਆਂ ਵਧੀਆਂ ਕੀਮਤਾਂ ਅਤੇ ਟੈਕਸਾਂ ਦਾ ਸਾਹਮਣਾ ਕਰ ਰਹੇ ਨੇ। ਅਜਿਹੀ ਸਥਿਤੀ ਦੇ ਵਿੱਚ ਫਿਟਨੈਸ ਟੈਸਟ ਦੀ ਜਿਹੜੀ ਇੰਨੀ ਜ਼ਿਆਦਾ ਲਾਗਤ ਉਹਨਾਂ ਦੇ ਲਈ ਭਾਰੀ ਹੋ ਸਕਦੀ ਹੈ, ਖਾਸ ਕਰਕੇ ਛੋਟੇ ਟਰੱਕ ਅਤੇ ਬੱਸ ਮਾਲਕਾਂ ਦੇ ਲਈ ਜਿਨ੍ਹਾਂ ਦੀ ਆਮਦਨ ਪਹਿਲਾਂ ਹੀ ਸੀਮਤ ਹੁੰਦੀ ਹੈ। ਸੋ ਹੁਣ ਦੇਖਣਾ ਹੋਏਗਾ ਕਿ ਸਰਕਾਰ ਦੇ ਵੱਲੋਂ ਜੇ ਇਹ ਨਵੇਂ ਨਿਯਮ ਲੈ ਆਂਦੇ ਜਾਂਦੇ ਨੇ ਤੇ ਉਸ ਤੋਂ ਬਾਅਦ ਖਾਸ ਕਰਕੇ ਟਰੱਕ ਤੇ ਬੱਸ ਚਾਲਕਾਂ ਦੇ ਵੱਲੋਂ ਕੀ ਰੁਖ ਇਖਤਿਆਰ ਕੀਤਾ ਜਾਂਦਾ ਹੈ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।